ਮੈਂ ਮਲਕੀਤ ਕੌਰ, ਸੀਡੀਪੀਓ ਖਡੂਰ ਸਾਹਿਬ ਬੋਲਦੀ ਆ ਤੇ ਮੇਰੀ ਡਿਊਟੀ ਇਸ ਤਰ੍ਹਾਂ ਲੱਗੀ ਆ ਕਿ ਆਪਣਾ ਤੁਹਾਨੂੰ ਪਤਾ ਹੀ ਆ ਕਿ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਹੋ ਰਹੀਆਂ ਵਾ ਤੇ ਆਪਾਂ ਸਾਰਿਆਂ ਨੇ ਆਪਣੀ ਵੋਟ ਪਾਉਣ ਜ਼ਰੂਰ ਜਾਣਾ ਵਾ। ਤੇ ਤੁਸੀਂ ਇਹ ਨਹੀਂ ਸੋਚਣਾ ਕਿ ਅਸੀਂ ਲੇਡੀਜ਼ ਆ ਤੇ ਸਾਡੀ ਵੋਟ ਦੀ ਕੋਈ ਕੀਮਤ ਨਹੀਂ ਹੈਗੀ, ਵੀ ਅਸੀਂ ਇਕੱਲਾ ਰਸੋਈ ਦਾ ਹੀ ਕੰਮ ਕਰਨਾ ਵਾ ਜਾਂ ਆਪਣਾ ਇੱਥੇ ਆ ਕੇ ਆਰਾਮ ਕਰਨਾ, ਪਰ ਆਪਾਂ ਇੱਕ ਤਰੀਕ ਨੂੰ ਵੋਟ ਪਾਉਣ ਜ਼ਰੂਰ ਜਾਣਾ ਵਾ। ਤੇ ਆਪਣੇ ਜਿਹੜੇ ਤੁਹਾਡੇ ਨਾਲ ਜੇ ਕਿਸੇ ਦੇ ਛੋਟੇ ਬੱਚੇ ਆ, ਤੁਸੀਂ ਟੈਨਸ਼ਨ ਨਹੀਂ ਲੈਣੀ ਕਿ ਉਹਨਾਂ ਨੂੰ ਕੌਣ ਰੱਖੂਗਾ। ਉੱਥੇ ਬਕਾਇਦਾ ਬੱਚਿਆਂ ਦੇ ਖੇਡਣ ਵਾਸਤੇ ਪੂਰਾ ਪ੍ਰਬੰਧ ਕੀਤਾ ਗਿਆ ਵਾ। ਈਵਨ ਐਤਕੀ ਛਬੀਲਾਂ ਵੀ ਲਗਾਈਆਂ ਜਾਣੀਆਂ ਵਾ, ਪੱਖੇ ਤੇ ਕੂਲਰਾਂ ਦਾ ਵੀ ਪ੍ਰਬੰਧ ਕੀਤਾ ਜਾਣਾ ਵਾ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੋ ਬੇਨਤੀ ਕਰਦੀ ਹਾਂ ਕਿ ਤੁਸੀਂ ਆਪਣੀ ਵੋਟ ਜ਼ਰੂਰ ਪਾਉਣੀ ਆ ਤੇ ਵੋਟ ਸੋਚ ਸਮਝ ਕੇ ਤੁਸੀਂ ਆਪਣੀ ਮਰਜ਼ੀ ਨਾਲ ਪਾਉਣੀ ਆ, ਕਿਉਂਕਿ ਪੰਜ ਸਾਲ ਬਾਅਦ ਆਪਾਂ ਨੂੰ ਮੌਕਾ ਮਿਲਦਾ ਵੋਟ ਪਾਉਣ ਦਾ। ਇਸ ਲਈ ਆਪਾਂ ਜਿਹੜੀ ਬਿਲਕੁਲ ਸੋਚ ਸਮਝ ਕੇ, ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਤੋਂ ਆਪਾਂ ਵੋਟ ਪਾਉਣ ਜ਼ਰੂਰ ਜਾਣਾ ਵਾ। ਤੁਸੀਂ ਸਾਰੇ ਪ੍ਰਣ ਕਰਦੇ ਜੇ ਵੋਟ ਪਾਉਣ ਜਾਓਗੇ? ਉੱਚੀ ਬੋਲ ਕੇ ਦੱਸੋ। ਹਾਂਜੀ ਹਾਂਜੀ। ਧੰਨਵਾਦ ਸਾਰਿਆਂ ਦਾ।